ਉਹੰਦਾ ਮਰ ਗਿਆ ਇਹ ਕਿਹਦੀ ਜਾਨ ਤੁਸੀਂ ਕੁੜੀ ਨੇ ਸਾਰਾ ਕਰਵਾਇਆ ਜੋ ਕੀਤਾ ਕੁੜੀ ਨੇ ਕੀਤਾ ਕਿੰਨੇ ਚੰ ਤੌਰ ਰਿਲੇਸ਼ਨਸ਼ਿਪ ਚਾਰ ਸਾਲ ਸੀ ਕੀ ਗੱਲਬਾਤ ਹੋਈ ਸੁਸਾਈਡ ਕਰਨ ਦਾ ਕਾਰਨ ਕੀ ਦੇ ਪਤਾ ਹੀ ਨਹੀਂ ਜੀ ਪਹਿਲਾਂ ਕਿੰਦੀ ਵਿਆਹ ਕਰੋਣਾ ਘਰ ਗੱਲ ਕਰ ਸਾਰਿਆਂ ਨਾਲ ਗੱਲ ਵੀ ਕੀਤੀ ਗੱਲਬਾਤ ਕੀਤੀ ਸਾਰਿਆਂ ਨਾਲ ਬਾਅਦ ਵਿੱਚ ਹੋਰ ਨਾ ਮੁੰਡਿਆਂ ਨਾਲ ਵੀ ਗੱਲਾਂ ਕਰਦੀ ਰਹੀ ਆ ਵਿੱਚ ਕਿਸੇ ਨਾਲ ਵੀ ਕਰਦੀ ਰਹੀ ਉਹ ਫੇਜ ਰੱਖਿਆ ਉਹ ਮਰਨ ਲਈ ਮਜਬੂਰੀ ਕੀਤਾ ਉਹਨੂੰ

ਉਹ ਦਿੱਤੀ ਜ਼ਰੂਰ ਕੋਈ ਕਾਰਵਾਈ ਨਹੀਂ ਹੋਈ ਕਾਰਵਾਈ ਲੱਗ ਰਿਹਾ ਕਿ ਫਿਰ ਦਵਾਈ ਖਾਦੀ ਨਹੀਂ ਲਈ ਘਰ ਦੇ ਘਰ ਦੇ ਬਾਹਰ ਗਿਆ ਵੀ ਇਹ ਕੁਝ ਲਿਖੇ ਪਤਾ ਨਹੀਂ ਸਰ ਮੈਂ ਵੀ ਕੀ ਨਿਆ ਫਾਈਲ ਨਹੀਂ ਨਹੀਂ ਜੋ ਤੁਹਾਨੂੰ ਲੱਗਾ ਪਤਾ ਲੱਗਾ ਸਰ ਮੁੰਡੇ ਨੇ ਸੁਸਾਇਡ ਕਰਨਾ ਕੋਈ ਵੀਡੀਓ ਇਹ ਬਣਾਇਆ ਸੁਸਾਇਡ ਕੀਤਾ ਹੈ ਕਿ ਕਿਤੇ 10-10 ਮੁੰਡੇ ਵੀ ਇਹਨਾਂ ਦੇ ਘਰੋਂ ਗਲੀयां ਲੋ ਆਇਆ ਤੇ ਇਥੋਂ ਪੀਲੀ ਦਵਾਈ ਇੱਥੇ ਗਲੀ ਦੇ ਬਾਹਰ ਹੀ ਡਿੱਗਾ ਹੋਇਆ। ਅੱਛਾ ਲੜਕੀ ਦੇ ਘਰ ਦੇ ਬਾਹਰ ਹੀ ਹਾਂਜੀ ਘਰ ਦੇ ਨਹੀਂ ਪੈਣੀ ਗਲੀ ਦੇ ਬਾਹਰ ਕਿ ਪਤਾ ਨਹੀਂ ਘਰ ਦੇ ਡਿੱਗਾ ਹੀ। ਤੁਸੀਂ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ? ਸਾਨੂੰ ਕੁੜੀ ਮੰਗ ਹੰਮਨ ਸਾਹਿਬ ਚਾਹੀਦਾ ਕੁੜੀ ਤੇ ਕਾਰਵਾਈ ਹੋਣੀ ਚਾਹੀਦੀ ਕੁੜੀ ਦੇ ਪਿਓ ਤੇ ਕਾਰਵਾਈ ਹੋਣੀ ਚਾਹੀਦੀ। ਧੰਨਵਾਦ। ਅੱਛਾ ਇੱਕ ਗੱਲ ਬਾਤ। ਇਸ ਤਰ੍ਹਾਂ ਪ੍ਰਵਾਹ ਗੱਲ ਬਾਤ ਸਿਆਦ ਮੇਰਾ ਛੋਟਾ ਭਰਾ ਸੀ ਮੈਂ ਬੱਚਿਆਂ ਨੂੰ ਪਾਲਿਆ ਸੀ ਉਹਨੇ ਸੁਸਾਇਡ ਕਰਾਇਆ ਕੁੜੀ ਦੇ ਚੱਕਰ ਦੇ ਵਿੱਚ। ਕਿੰਨੇ ਸਾਲ ਦਾ ਤੋਂ ਬਾਅਦ 25 ਸਾਲ ਦਾ ਸਰ ਮੁੰਡਾ ਹੈ। ਪ੍ਰਵਾਹ ਕੀ ਕਾਦੀ ਗੱਲ ਉਹਨੇ ਸੁਸਾਇਡ ਕੀਤੀ। ਗੱਲਾਂ ਬਾਤਾਂ ਕਰਦੀ ਸੀ ਇਕੱਠੇ ਜਾਂਦੇ ਸੀ ਇਕੱਠੇ ਜਾਂਦੇ ਸੀ ਕਦੀ ਬਤੇਰੀਆ ਕਦੀ ਕਿਤੇ ਵਾਰ ਵਾਰ ਘੁੰਮਦੇ ਸੀ ਤੇ ਕੁੜੀ ਨੇ ਪਹਿਲਾਂ 13 15 ਤਰੀਕ ਨੂੰ ਕੁੜੀ ਦਾ ਬਰਥਡੇ ਸੀ ਉਹ ਸੈਲੀਬ੍ਰੇਟ ਕੀਤਾ ਉਦੋਂ ਨਾਲ ਕੰਦੀ ਰਹੀ ਜਾਂਦੀ ਰਹੀ ਤੇ ਦੋ ਤਿੰਨ ਦਿਨਾਂ ਦੇ ਵਿੱਚ ਉਹਨੇ ਕਿਹਾ ਤਾਂ ਕਿ ਮੇਰੀ ਬਾਹਰ ਦੀ ਕਿ ਮੈਂ ਬਾਹਰ ਜਾਣਾ ਚਾਹਦੀ ਹਾਂ ਦਿਨਾਂ ਮੇਰਾ ਕੋਈ ਫਿਊਚਰ ਨਹੀਂ ਹੈਗਾ ਤੇ ਇਹਨੂੰ ਜਵਾਬ ਦਿੱਤਾ ਜਦ ਕਿ ਅਸੀਂ ਸਾਰੇ ਘਰਾਂ ਨਾਲ ਗੱਲ ਕੀਤੀ ਤੇ ਰਿਸ਼ਤੇ ਲੋ ਕਰਦੇ ਗੱਲ ਤੇ ਉਹਦਾ ਸਾਰੀ ਕੀਤੀ ਹੈ ਤੇ ਕੁੜੀ ਨੇ ਪਤਾ ਨਹੀਂ ਉਹਨੂੰ ਸੋ ਆਰ ਪਤਾ ਨਹੀਂ ਕਿ ਕੁੜੀ ਨੂੰ ਫੋਨ ਕੀਤਾ ਕੁੜੀ ਨੇ ਕੀ ਮਿਲਦੇ ਨੂੰ ਪਿਆ ਇਹਨੇ ਛਦਾਈ ਨਹੀਂ ਸਾਡੇ ਬਣਾਣੇ ਦਵਾਈ ਪੀਣੇ ਸੀ ਸਰ ਤੋ ਰਿਸ਼ਤੇ ਦੀ ਗੱਲ ਹੁੰਦੀ ਪਈ ਸੀ ਸਰ ਘਰ ਸਾਡੇ ਚੱਲਦੀ ਪਈ ਸੀ ਦਸਾਰੀ ਹਾਂ ਤੇ ਕੁੜੀ ਵੱਲੋਂ ਨਾ ਕੁੜੀ ਦੇ ਘਰ ਜਾਣ ਜਦੋਂ ਜਾਣ ਲੱਗੀ ਸੀ ਤੇ ਕੁੜੀ ਨੇ ਉਲਟੋ ਕਿਹਾ ਕਿ ਜੇ ਇਹ ਮੇਰੇ ਘਰ ਹੋਗੇ ਤੇ ਮੈਂ ਮੈਂ ਉਲਟੋ ਵੀ ਕਰ ਸਕਦੀ ਤੁਹਾਡੇ ਤੇ ਵੀ ਮੈਂ ਤੁਹਾਨੂੰ ਫालतੂ ਵੀ ਗੱਲ ਕੋਈ ਗੱਲ ਵੀ ਕਰ ਸਕਦੀ ਕੋਈ ਪੁਲਟਿਸਲਟ ਵੀ ਬੋਲ ਸਕਦੀ ਕਿੰਨੀ देर ਗੱਲ ਚੱਲੀ ਇਪਨੇ 4 ਸਾਲ ਹੋ ਗਏ ਰਿਲੇਸ਼ਨ ਦੇ ਵਿੱਚ ਤੇ ਕੁੜੀ ਦੇ ਕਿਸ ਤਰ੍ਹਾਂ ਗੱਲਬਾਤ ਕਰਨੀ ਕੋਈ ਪਤਾ ਲੱਗਦਾ ਅੱਜ ਤੱਕ ਕਿ ਜਦਾਂ ਸਕੂਲ ਲੱਭਦੀ ਸੀ ਉਹਦਾ ਆਂ ਜਾਣਦਾ ਸੀ ਇਹ ਵੀ ਉਹ ਵੀ ਜਾਣਦਾ ਸੀ ਆ ਮੇਜਨ ਦੇ ਨੰਬਰ ਕਿਤੇ ਕੇ ਨੰਬਰਾਂ ਤੋਂ ਬਾਅਦ ਆਈ ਡੀ ਆ ਜੋ ਵੀ ਜਿਸੇ ਵੀ ਉਹ ਕੰਮ ਚੱਲਦਾ ਰਿਹਾ ਸਰ ਅੱਜ ਅੱਜ ਕੇ ਸਰ ਉਹਨੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਸਰ ਪੁਲਿਸ ਸਾਡਾ ਕੋਈ ਜ਼ਾਸ ਨਹੀਂ ਤੇ ਪੁਲਿਸ ਵੀ ਤੁਹਾਡੇ ਸਾਥੋਂ ਇੰਨੀ ਜ਼ਰ ਕੁਝ ਨਹੀਂ ਕੀਤਾ ਪੁਲਿਸ ਕੀ ਸਮਝ ਇਹ ਨਾਲ ਸਾਥ ਦਿੱਤੀ ਜਾਂਦੀ ਹੈ ਹਿੰਦੀ ਜਾਂ ਪਿੰਦੀ ਕਿਉਂਕਿ ਜਦੋਂ ਸਾਡੀ ਸੁਣੀ ਨਹੀਂ ਗਈ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਨਹੀਂ ਕੀ ਕਹਿ ਸਕਦੇ ਪਰ ਪੰਜਾਬ ਕੰਪਲੇਨ ਲਿਖਾਈ ਤੁਸੀਂ ਹਾਂਜੀ ਸਰ ਲਿਖਾਈ ਸਾਭ ਕੁਝ ਕੀਤਾ ਇਸ ਤਰ੍ਹਾਂ ਦੀ ਕਾਰਵਾਈ ਚਾਹਦੇ ਭਜੀ ਤੁਸੀਂ ਸਰ ਅਸੀਂ ਚਾਹੁੰਦੇ ਵੀ ਕੁੜੀ ਦੇ ਐਕਸ਼ਨ ਲਿਆ ਜਾਵੇ ਤੇ ਉਹ ਸਾਡੀ ਸਾਡਾ ਤੇ ਭਰਾ ਚਲ ਗਿਆ ਸਰ ਉਹਨੇ ਤੇ ਵਾਪਸ ਹੁਣਾ ਪਰ ਕੁੜੀ ਨੂੰ ਕੁਛ ਨਾ ਕੁਛ ਸੀ ਇਹ ਦਿੱਤਾ ਜਾਵੇ ਕਿਉਂਕਿ ਸਾਡੇ ਨਾਲ ਆਇਆ ਸੀ ਕਿ ਉਹਦੇ ਕਿਸੇ ਹੋਰ ਭਰਾ ਦੇ ਕਿਸੇ ਹੋਰ ਨਾਲ ਦੇ ਨਾਲ ਨਾ ਹੋਵੇ ਹਾਂ ਅਸੀਂ ਇਹ ਚੰਦੇ ਸਰ ਸੱਚੇ ਤੋਂ ਕੁਝ ਪ੍ਰੇਮ ਸੰਬੰਧ ਸੀ ਤੇ ਇਹਨਾਂ ਦੇ ਆਪਸ ਵਿੱਚ 3-4 ਸਾਲ ਤੋਂ ਕੋਈ ਆਪਸ ਵਿੱਚ ਇਹਨਾਂ ਦੀ ਤੁਸ ਮੈਮਾ ਹੋਈ ਅਤੇ ਇਸੇ ਗੱਲੋਂ ਇਹਨਾਂ ਲੜਕੇ ਨੇ ਕੋਈ ਜਿੜੀ ਜਿਹੀ ਚੀਜ਼ ਭੱਲੀ ਤੇ ਲੜਕੇ ਦੇ ਭਰਾ ਦੇ ਬੰਨਾਂ ਤੇ ਪਰਚਾ ਦਰਜ ਕਰਤਾ ਤੇ ਅੱਜ ਇਹ ਪੋਸਟਮਾਰਟਮ ਕਰਵਾ ਰਹੇ ਆਂ ਗਾਂ ਜੋ ਵੀ ਤਫ਼ਤੀਸ਼ ਆਉਂਦਾ ਵਾ ਉਹ ਤਾਨੂੰ ਫਿਰ 12 ਦੱਸਿਆ ਜਾਏਗਾ ਇਹ 100 108 ਬੀਐਨਸ ਹਾਂਜੀ ਇਨਕੁਆਰੀ ਦਾ ਕੀ ਪਤਾ ਲੱਗਾ ਜਨੂਨ ਕਰ ਇਨਕੁਆਰੀ ਵੇਖੋ ਜੀ ਇਹ ਤੇ ਤਫਤੀਸ਼ ਦਾ ਪਾਰਟ ਹੈ ਜੇ ਤੇ ਆਪ ਪੋਸਟਮਾਰਟਮ ਕਰਵਾ ਰਹੇ ਪਰਚਾ ਦੇਖ ਪੋਸਟਮਾਰਟਮ ਕਰਵਾ ਰਹੇ ਹਾਂਜੀ ਜੋ ਵੀ ਅੱਗੇ ਸਾਹਮਣੇ ਆਇਆ ਸਰਪ੍ਰਵਹ ਇਹ ਪਤਾ ਲੱਗਾ ਜੀ ਕਿ ਇਨਫੋਰਮੇਸ਼ਨ ਕਮੇਟੀ ਮਿਲੀ ਹੈ ਕਾਰਨ ਕੀ ਹੈ ਜੀ ਕਾਰਨ ਉਹ ਹੀ ਪ੍ਰੇਮ ਸੰਬੰਧ ਸੀ ਜੀ ਆਪਸ ਵਿੱਚ ਇਹਨਾਂ ਦੇ ਲੜਕੀ ਲੜਕੀ ਦੇ ਕੋਈ ਇਹਨਾਂ ਦੇ ਆਪਸ ਵਿੱਚ ਕੋਈ ਗੱਲਬਾਤ ਹੋਈ ਉਹਨੇ ਭਰਾ ਨੂੰ ਉਹਨਾਂ ਨੂੰ ਦੱਸਿਆ ਉਹਦੇ ਭਰਾ ਦੇ ਬਿਆਨਾਂ ਦੇ ਪਰਚਾ ਦਰਜ ਕਰ ਦਿੱਤਾ ਜੀ ਠੀਕ ਹੈ ਪਰਿਵਾਰ ਵੱਲੋਂ ਕਹਿ ਐ ਕਿ ਮਹੀਨੇ ਤੋਂ ਉਹਨਾਂ ਦਾ ਪੁੱਪੇ ਦਾ ਜਿਹੜਾ ਘੁਮਟੀਆਂ ਵੇਰੇ ਸੀ ਮੁੰਡੇ ਦਾ ਨਹੀਂ ਜੀ ਇਸ ਦਾ ਦੀ ਅੱਜ ਸਾਡੇ ਸਾਹਮਣੇ ਤਾਂ ਕੋਈ ਗੱਲ ਨਹੀਂ ਆਈ ਤੇ ਜੇ ਹੋਏਗੀ ਤੇ ਕੋਈ ਨਾ ਕੋਈ ਤਫਤੀਸ਼ ਦਾ ਪੜ ਹੈ ਦੇਖ ਲਾਂਗੇ ਕੀ ਕਾਰਵਾਈ ਕੀਤੀ ਜੀ ਹਾਂਜੀ ਹੁਣ ਪਰਚਾ ਦਰਜ ਕੀਤਾ ਜੀ ਆਪਣਾ ਉਹ ਲੜਕੀ ਦੇ ਖਿਲਾਫ ਕਰ ਠੀਕ ਲੜਕੇ ਦੇ ਭਰਾ ਦੇ ਬਿਆਨਾਂ ਦੇ ਓਕੇ